ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੂਟਾਂ ਦੇ ਸੋਹਣੇ ਸੋਹਣੇ ਡਿਜ਼ਾਈਨ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਜਿਹੜੇ ਸੂਟ ਆਪਾਂ ਨਵੇਂ ਰੈਡੀ ਕੀਤੇ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਸਾਰੇ ਬਹੁਤ ਸੋਹਣੇ ਡਿਜ਼ਾਈਨ ਨੇ, ਹੁਣ ਵਾਲੇ ਮੌਸਮ 'ਚ ਪਾਉਣ ਵਾਲੇ ਨੇ। ਜੇ ਤੁਹਾਨੂੰ ਕੋਈ ਵਿਆਹ ਆ ਰਿਹਾ, ਪਾਰਟੀ, ਜਾਗੋ, ਕੋਈ ਵੀ ਪ੍ਰੋਗਰਾਮ ਆਉਂਦਾ, ਤੁਸੀਂ ਇੱਥੇ ਪਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆਊਗੀ। ਬਾਕੀ ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ। ਕੈਸ਼ ਔਨ ਡਿਲੀਵਰੀ ਆਪਣੀ ਪੂਰੇ ਇੰਡੀਆ 'ਚ ਅਵੇਲੇਬਲ ਆ, ਸ਼ਿਪਿੰਗ ਵੀ ਫ੍ਰੀ ਹੈ ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕਡ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮਿੰਗ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਤੇ ਬਾਕੀ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਸਾਡਾ ਸਟੋਰ ਬਣਿਆ ਐਰੋਹਾ ਮਾਰਕੀਟ ਬਣੀ ਆ ਰਾਏਕੋਟ ਰੋਡ ਦੇ ਉੱਤੇ, ਉਹਦੇ ਸਟੋਰ ਬਣਿਆ Fanostyle। ਤੁਸੀਂ ਗੂਗਲ ਤੇ Fanostyle Mullanpur ਲੈ ਕੇ ਸਰਚ ਕਰੋਗੇ, ਸੋ ਤੁਸੀਂ ਇੱਥੇ ਆ ਕੇ ਵੀ ਸੂਟ ਲੈ ਸਕਦੇ ਹੋ ਤੇ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਲਹਿੰਗਾ ਰੈਡੀ ਕਰਵਾ ਸਕਦੇ ਹੋ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪਹਿਲਾ ਸੂਟ, ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ। ਇਹ ਯੈਲੋ ਕਲਰ ਦਾ ਸੂਟ ਆ, ਇਹ ਪਿਓਰ ਔਰਗੈਂਜ਼ਾ ਤੇ ਇਹਦੇ ਤੇ ਦਬਕੇ ਦਾ ਵਰਕ ਹੋਇਆ ਹੋਇਆ ਸਾਰੇ ਸੂਟ ਦੇ ਉੱਤੇ। ਆ ਵੇਖੋ, ਸਾਰਾ ਦਬਕੇ ਦਾ ਵਰਕ ਹੋਇਆ ਤੇ ਹੈਂਡ ਵਰਕ ਨਾਲ ਇਹ ਬਣਿਆ ਹੋਇਆ। ਸੋ ਇਦਾਂ ਦੀ ਚੀਜ਼ਾਂ ਜਾਗੋ ਤੇ ਪਾਈਆਂ, ਵਟਨੇ ਤੇ ਪਾਈਆਂ, ਮਾਈਆਂ ਤੇ ਬਹੁਤ ਸੋਹਣੀਆਂ ਲੱਗਦੀਆਂ ਨੇ। ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਇਹਦਾ ਨੈਕ ਨਹੀਂ ਬਣਿਆ, ਤੁਸੀਂ ਆਪਣੇ ਅਕੋਰਡਿੰਗ ਇਹਦੀ ਲੈਂਥ ਸੈੱਟ ਕਰ ਸਕਦੇ ਹੋ। ਸੋ ਪੂਰੇ ਫਰੰਟ ਦੇ ਉੱਤੇ ਦਬਕੇ ਦਾ ਜਾਲ ਬਣਿਆ ਹੋਇਆ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆਊਗਾ, ਆ ਵੇਖੋ, ਤੇ ਨਾਲ ਇਹਦੇ ਕਰੇਪ ਦੀ ਬਾਟਮ ਆ। ਸੋ ਤੁਸੀਂ ਇਹਦਾ ਸ਼ਰਾਰਾ, ਗਰਾਰਾ, ਲਹਿੰਗਾ, ਸਲਵਾਰ ਸੂਟ, ਪਲਾਜ਼ੋ ਕੁਝ ਵੀ ਸਟਿਚ ਕਰਾ ਸਕਦੇ ਹੋ। ਤੇ ਦੁਪੱਟਾ ਵੀ ਹੈਗਾ ਔਰਗੈਂਜ਼ਾ ਦਾ, ਫੋਰ ਸਾਈਡ ਬਣਿਆ ਹੋਇਆ। ਆ ਵੇਖੋ, ਕੱਟ ਵਰਕ ਕੀਤਾ, ਹੈਂਡ ਵਰਕ ਕੀਤਾ ਹੈ ਦੁਪੱਟੇ ਦੇ ਉੱਤੇ। ਸੋ ਬਹੁਤ ਸੋਹਣੀ ਲੁੱਕ ਆਊਗੀ। ਬਾਕੀ ਨਾ ਆਪਾਂ ਪ੍ਰੋਪਰ ਇਹਦੀ ਸਟਿਚ ਹੋਏ ਦੀ ਨਾਲ ਵੀਡੀਓ ਲਾਵਾਂਗੇ, ਤੁਸੀਂ ਸਟਿਚ ਹੋਇਆ ਦੇਖਿਓ, ਸੂਟ ਬਹੁਤ ਹੀ ਯੂਨੀਕ ਜਿਹਾ ਲੱਗਦਾ ਹੈ। ਸੋ ਸਾਡਾ WhatsApp number ਨੀਚੇ ਆਈ ਜਾਂਦਾ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ, ਜੇ ਤੁਸੀਂ ਸਟੋਰ ਤੇ ਨਹੀਂ ਆ ਸਕਦੇ ਤਾਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ। ਤੇ ਆਪਣੇ ਸਟੋਰ ਦੇ ਬਹੁਤ ਜ਼ਿਆਦਾ ਸੂਟ ਆਪਣੀ ਵੈਬਸਾਈਟ fanostyle.com ਤੇ ਵੀ ਅਵੇਲੇਬਲ ਹੈਗੇ ਆ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਨੀਚੇ ਲਿਖਿਆ ਆਈ ਵੀ ਜਾਂਦਾ fanostyle.com, ਤੁਸੀਂ ਗੂਗਲ ਤੇ ਜਾ ਕੇ ਜ਼ਰੂਰ ਸਰਚ ਕਰਿਓ। ਲਓ ਜੀ, ਨੈਕਸਟ ਸੂਟ ਆ ਗਿਆ, ਇਹ ਸ਼ਿਮਰ ਦੇ ਉੱਤੇ ਬਣਿਆ ਹੋਇਆ। ਸੋ ਵੇਖੋ, ਲੈਮਨ ਸ਼ੇਡ ਦੇ ਉੱਤੇ ਸੂਟ ਆ। ਜਿਵੇਂ ਹੁਣ ਗਰਮੀਆਂ ਦੇ ਮੌਸਮ ਦੇ ਵਿੱਚ ਵੀ ਤੁਹਾਨੂੰ ਕੋਈ ਵਿਆਹ ਆਉਂਦਾ, ਆਹ ਵਾਲੇ ਦਿਨਾਂ ਦੇ ਵਿੱਚ ਵੀ ਤਾਂ ਬਹੁਤ ਸੋਹਣੀ ਲੁੱਕ ਆਊਗੀ। ਬਹੁਤ ਹੀ ਗ੍ਰੇਸਫੁਲ ਜਿਹਾ ਸੂਟ ਆ। ਇਹਦਾ ਨੈਕ ਬਣਿਆ, ਵੀ ਨੈਕ ਬਣਿਆ ਤੇ ਉਹਦੇ ਤੇ ਹੈਂਡ ਵਰਕ ਦਾ ਵਰਕ ਹੋਇਆ ਹੋਇਆ ਤੇ ਇਹਦੀਆਂ ਸਲੀਵਸ ਤੇ ਵੀ ਵਰਕ ਆ। ਆਹ ਵੇਖੋ, ਤੇ ਸੇਮ ਇਹਦੀ ਸਿਲਕ ਦੀ ਬਾਟਮ ਆ, ਕਿਨਾਰੀ ਸਿਲਕ ਦੀ, ਤੇ ਉਹਦੇ ਤੇ ਵੀ ਵਰਕ ਕੀਤਾ ਹੋਇਆ। ਸੋ ਤੁਸੀਂ ਇਹਨੂੰ ਪੈਂਟ, ਪਲਾਜ਼ੋ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ। ਤੇ ਬਨਾਰਸੀ ਦੁਪੱਟਾ ਨਾਲ ਬਣਿਆ ਹੋਇਆ, ਪ੍ਰਿੰਟਡ ਦੁਪੱਟਾ ਆ ਵੇਖੋ ਬਨਾਰਸੀ। ਸੋ ਬਹੁਤ ਹੀ ਗ੍ਰੇਸਫੁਲ ਜਿਹਾ ਸੂਟ ਆ ਇਹ। ਸੋ ਇਹਦੀ ਲੁੱਕ ਬਹੁਤ ਸੋਹਣੀ ਆਊਗੀ ਸਟਿਚ ਹੋਣ ਤੋਂ ਬਾਅਦ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਵੀ ਪਿਓਰ ਔਰਗੈਂਜ਼ਾ ਤੇ ਬਣਿਆ ਹੋਇਆ। ਇਹ ਸੂਟ ਦੀ ਸਾਰੇ ਬਹੁਤ ਡਿਮਾਂਡ ਕਰਦੇ ਆ। ਇਹ ਤੇ ਸਾਰੇ ਤੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਦਬਕਾ ਹੋਇਆ ਹੋਇਆ, ਪਰਲ ਵਰਕ ਹੋਇਆ ਹੋਇਆ ਤੇ ਨੈਕ ਤੇ ਹੀ ਵਰਕ ਆ। ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ, ਉਹਨਾਂ ਦੇ ਬਹੁਤ ਸੋਹਣੀ ਲੈਂਥ ਸੈੱਟ ਆ ਜੂਗੀ। ਇਹ ਸੇਮ ਸੂਟ ਮੇਰੇ ਕੋਲ ਵੀ ਹੈਗਾ, ਜਿਨ੍ਹਾਂ ਨੇ ਨਹੀਂ ਦੇਖਿਆ ਆਪਾਂ ਵੀਡੀਓ ਲਾ ਦਾਂਗੇ, ਤੁਸੀਂ ਵੀਡੀਓ 'ਚ ਦੇਖਿਓ। ਪਾਇਆ ਹੋਇਆ ਸੂਟ ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਦੀ। ਤੇ ਇਹਦੇ ਸੇਮ ਵਰਕ ਇਦਾਂ ਹੀ ਬਾਹਾਂ ਦੇ ਉੱਤੇ ਆ ਤੇ ਨਾਲ ਕਿਨਾਰੀ ਸਿਲਕ ਦੀ ਬਾਟਮ ਆ ਇਹਦੇ। ਸੋ ਤੁਸੀਂ ਸਲਵਾਰ ਸੂਟ, ਪਲਾਜ਼ੋ, ਲਹਿੰਗਾ ਕੁਛ ਵੀ ਸਟਿਚ ਕਰਾ ਸਕਦੇ ਹੋ ਤੇ ਨਾਲ ਚਨੌਨ ਦਾ ਦੁਪੱਟਾ ਇਹਦੇ ਲੈਸਾਂ ਵਾਲਾ। ਲਓ ਜੀ, ਨੈਕਸਟ ਸੂਟ ਆ ਗਿਆ ਸ਼ਿਮਰ ਦੇ ਉੱਤੇ। ਸੋ ਇਹ ਸੂਟ ਵੀ ਸਾਰੇ ਬਹੁਤ ਪਸੰਦ ਕਰਦੇ ਆ। ਬੋਟਲ ਗ੍ਰੀਨ ਇਹ ਸੂਟ ਬਣਿਆ ਹੋਇਆ। ਸੋ ਇਹਦੇ ਸਾਰੇ ਸੂਟ ਦੇ ਉੱਤੇ ਪਰਲ ਲੱਗੇ ਹੋਏ ਨੇ ਤੇ ਵੀ ਨੈਕ ਬਣਿਆ ਹੋਇਆ। ਸੋ ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਆਉਂਦੀ ਆ। ਤੁਸੀਂ ਇਹਨੂੰ ਏ ਸ਼ੇਪ ਵੀ ਸਟਿਚ ਕਰਾ ਸਕਦੇ ਹੋ, ਸਟ੍ਰੇਟ ਵੀ ਸਟਿਚ ਕਰਾ ਸਕਦੇ ਹੋ, ਤੁਹਾਡੀ ਚੋਇਸ ਆ। ਤੇ ਕੱਟ ਵਰਕ ਵਾਲਾ ਪਰਲ ਇਹਦੀਆਂ ਬਾਹਾਂ ਦੇ ਉੱਤੇ ਕੀਤਾ ਹੋਇਆ ਤੇ ਨਾਲ ਕਿਨਾਰੀ ਸਿਲਕ ਦੀ ਬਾਟਮ ਆ। ਤੇ ਦੁਪੱਟਾ ਬਹੁਤ ਹੀ ਪਿਆਰਾ ਇਹਦਾ, ਯੂਨੀਕ ਜਿਹਾ ਹੈਂਡ ਵਰਕ ਦਾ ਬਣਿਆ ਹੋਇਆ, ਪ੍ਰਿੰਟਡ organja ਦਾ ਦੁਪੱਟਾ ਤੇ ਉਹਦੇ ਉੱਤੇ ਹੈਂਡ ਵਰਕ ਕੀਤਾ ਹੋਇਆ। ਆ ਵੇਖੋ, ਨਾਲ ਕੱਟ ਵਰਕ ਕੀਤਾ ਹੋਇਆ ਫੋਰ ਸਾਈਡ ਤੇ। ਸੋ ਆ ਦੇਖੋ, ਇਹਦੀ ਵੀ ਲੁੱਕ ਬਹੁਤ ਸੋਹਣੀ ਆਉਂਦੀ ਆ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਵੀ ਬਣਿਆ ਹੋਇਆ ਬਹੁਤ ਹੀ ਪਿਆਰਾ, ਪਿਓਰ organja ਤੇ ਸ਼ਰਟ ਬਣੀ ਆ ਤੇ ਇਹਦੇ ਤੇ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ। ਸੋ ਆਹ ਸਾਰਾ ਘੇਰਾ ਹੋ ਗਿਆ, ਮਿਰਰ ਲੱਗਿਆ, ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ। ਸੋ ਪ੍ਰਿੰਟਡ ਸੂਟ organja ਦਾ, ਨਾਲ ਨੈਕ ਵਰਕ ਹੋਇਆ ਹੋਇਆ। ਆ ਵੇਖੋ। ਸੋ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ, ਉਹਨਾਂ ਦੇ ਵਧੀਆ ਲੈਂਥ ਸੈੱਟ ਆ ਜੂਗੀ ਇਹਦੀ। ਤੇ ਇਹਦੀ ਬਾਟਮ ਹੈਗੀ ਆ ਦੇਖੋ ਪੀਚ ਸ਼ੇਡ ਦੇ ਉੱਤੇ, ਉਵੇਂ ਕਿਨਾਰੀ ਸਿਲਕ ਦੇ ਉੱਤੇ ਬਾਟਮ ਬਣੀ ਹੋਈ ਆ। ਸੋ ਤੁਸੀਂ ਇਹਦਾ ਵੀ ਪਲਾਜ਼ੋ, ਲਹਿੰਗਾ, ਸ਼ਰਾਰਾ, ਗਰਾਰਾ ਕੁਝ ਵੀ ਸਟਿਚ ਕਰਾ ਸਕਦੇ ਹੋ, ਸਲਵਾਰ ਸੂਟ ਵੀ। ਤੇ ਨਾਲ ਪਿਓਰ organja ਦਾ ਦੇਖੋ ਪ੍ਰਿੰਟਡ ਫੋਰ ਸਾਈਡ ਦੁਪੱਟਾ ਗੋਟਾ ਪੱਤੀ ਨਾਲ ਬਣਿਆ ਹੋਇਆ। ਸੋ ਬਹੁਤ ਹੀ ਡਿਫਰੈਂਟ ਜਿਹਾ ਸੂਟ ਆ ਇਹ, ਯੂਨੀਕ ਜਿਹਾ, ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ। ਇਹ ਤੁਸੀਂ ਗਰਮੀ ਦੇ ਵਿੱਚ ਵੀ ਪਾਓਗੇ ਨਾ ਤਾਂ ਬਹੁਤ ਵਧੀਆ ਲੱਗੂਗਾ ਪਾਇਆ ਹੋਇਆ। ਲਓ ਜੀ, ਨੈਕਸਟ ਸੂਟ ਆ ਗਿਆ ਆਪਣਾ ਸ਼ਿਮਰ ਦੇ ਉੱਤੇ। ਸੋ ਇਹਦੇ ਤੇ ਵੀ ਸਾਰੇ ਤੇ ਹੈਂਡ ਵਰਕ ਕੀਤਾ ਹੋਇਆ, ਵੇਖੋ ਨਾਲ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ। ਸੋ ਆਹ ਦੋ ਵੇਲਾਂ ਜਾਂਦੀਆਂ ਨੇ ਤਾਂ ਨੂੰ ਇਹਦੀਆਂ। ਸੋ ਇਹ ਹੋ ਗਿਆ ਪੂਰਾ ਫਰੰਟ ਬਣਿਆ ਹੋਇਆ, ਨੈਕ ਨਹੀਂ ਬਣਿਆ। ਤੁਸੀਂ ਲੈਂਥ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ ਆਪਣੀ ਚੋਇਸ ਅਨੁਸਾਰ। ਤੇ ਇਹਦੀਆਂ ਬਾਹਾਂ ਤੇ ਵੀ ਵਰਕ ਆ, ਆਹ ਵੇਖੋ।
ਤੇ ਆ ਇਹਦੀ ਪੌਂਚਿਆਂ ਤੇ ਵਰਕ ਆ। ਸੋ ਪੂਰਾ ਆਲ ਓਵਰ ਸੂਟ ਆ ਇਹ ਸ਼ਿਮਰ ਦਾ। ਇਹ ਸੂਟ ਨਾ ਅਸੀਂ ਸਰਦੀ ਦੇ ਵਿੱਚ ਸ਼ਾਲ ਦੇ ਨਾਲ ਰੈਡੀ ਕੀਤਾ ਸੀ, ਆਪਾਂ ਨਾਲ ਪ੍ਰੋਪਰ ਸਟਿਚ ਹੋਏ ਦੀ ਵੀਡੀਓ ਲਾਵਾਂਗੇ। ਮੇਰੇ ਕੋਲ ਵੀ ਸੇਮ ਸੂਟ ਹੈਗਾ ਤੇ ਹੁਣ ਜਿਵੇਂ ਮੌਸਮ ਥੋੜਾ ਜਿਹਾ ਚੇਂਜ ਹੋ ਗਿਆ ਤੇ ਆਪਾਂ ਦੁਪੱਟੇ ਦੇ ਨਾਲ ਰੈਡੀ ਕੀਤਾ। ਸੋ ਇਹਦੇ ਨਾਲ ਸ਼ਿਮਰ ਦਾ ਹੀ ਦੁਪੱਟਾ ਫੋਰ ਸਾਈਡ ਬਣਿਆ ਹੋਇਆ, ਕੱਟ ਵਰਕ ਕਰਕੇ ਲੜਾਂ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਤੇ ਸਾਰੇ ਸੂਟ ਦੇ ਵਿੱਚ ਹਲਕੀਆਂ ਹਲਕੀਆਂ ਬੂਟੀਆਂ ਪਾਈਆਂ ਹੋਈਆਂ ਨੇ। ਸੋ ਹੁਣ ਤੁਸੀਂ ਵੀਡੀਓ ਦੇਖੋ, ਬਹੁਤ ਸੋਹਣਾ ਲੱਗਦਾ ਵੀਡੀਓ ਦੇ ਵਿੱਚ ਪਾਇਆ ਹੋਇਆ ਸ਼ਾਲ ਦੇ ਨਾਲ, ਪਰ ਹੁਣ ਥੋੜਾ ਡਿਫਰੈਂਟ ਕਰਤਾ ਆਪਾਂ, ਦੁਪੱਟੇ ਦੇ ਨਾਲ ਬਣਾਤਾ। ਸੋ ਇਦਾਂ ਵੀ ਬਹੁਤ ਸੋਹਣੀ ਲੁੱਕ ਆਉਂਦੀ ਆ ਜੀ। ਨੈਕਸਟ ਸੂਟ ਆ ਗਿਆ, ਬਹੁਤ ਹੀ ਲਾਈਟ ਜਿਹਾ ਪਿਸਤਾ ਜਿਹਾ ਕਲਰ ਆ, ਅੰਗੂਰੀ ਕਲਰ। ਸੋ ਬਹੁਤ ਸੋਹਣਾ ਸੂਟ ਆ, ਗਰਮੀ ਦੇ ਹਿਸਾਬ ਨਾਲ ਪਾਉਣ ਵਾਲਾ ਇਹ। ਸਾਰੇ ਸੂਟ ਦੇ ਉੱਤੇ ਲਖਨਊ ਵਰਕ ਕੀਤਾ ਹੋਇਆ, ਦੇਖੋ ਘੇਰੇ ਦੇ ਉੱਤੇ, ਤੇ ਸਾਰੇ ਸੂਟ ਦੇ ਵਿੱਚ ਹਲਕੀਆਂ ਹਲਕੀਆਂ ਬੂਟੀਆਂ ਪਾਈਆਂ ਹੋਈਆਂ ਨੇ। ਸੋ ਬਹੁਤ ਸੋਹਣਾ ਡਿਫਰੈਂਟ ਜਿਹੇ ਡਿਜ਼ਾਈਨ ਦਾ ਸੂਟ ਆ ਇਹ। ਆਹ ਵਾਲਾ ਵਰਕ ਆਊਗਾ ਇਹਦੀਆਂ ਬਾਹਾਂ ਦੇ ਉੱਤੇ, ਆਹ ਵੇਖੋ, ਤੇ ਕਰੇਪ ਦੀ ਬਾਟਮ ਆ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ, ਆਹ ਵੇਖੋ। ਸੋ ਜਿਹੜਾ ਇਹਦਾ ਦੁਪੱਟਾ ਉਹ ਬਹੁਤ ਹੀ ਪਿਆਰਾ ਕੱਟ ਵਰਕ ਵਾਲਾ, ਆਹ ਵੇਖੋ, ਫੋਰ ਸਾਈਡ ਕੱਟ ਵਰਕ ਕੀਤਾ ਹੋਇਆ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਆ ਫੋਰ ਸਾਈਡ ਆਪਾਂ ਲਟਕਣ ਲਗਾ ਕੇ। ਆਹ ਵੇਖੋ, ਪਿਓਰ organza ਦਾ ਦੁਪੱਟਾ, ਪੂਰਾ ਜਾਲ ਵਾਲਾ। ਸੋ ਬਹੁਤ ਸੋਹਣੀ ਚੀਜ਼ ਬਣੀ ਹੋਈ ਆ, ਵੇਖੋ। ਸੋ ਹੁਣ ਆਪਾਂ ਰਿਵਿਊ ਵੇਖ ਲੈਂਦੇ ਆ, ਜਿਨ੍ਹਾਂ ਨੂੰ ਅਸੀਂ ਸੂਟ ਕੋਰੀਅਰ ਕੀਤੇ, ਜਦੋਂ ਉਹਨਾਂ ਨੂੰ ਸੂਟ ਮਿਲੇ ਉਹਨਾਂ ਨੂੰ ਕਿੱਦਾਂ ਦਾ ਲੱਗਿਆ, ਉਹਨਾਂ ਨੇ ਸਾਨੂੰ ਮੈਸੇਜ ਕੀਤੇ। ਸੋ ਹੁਣ ਆਪਾਂ ਉਹ ਵੇਖ ਲੈਂਦੇ ਆ।
ਲਓ ਜੀ, ਇਹ ਸੂਟ ਮੈਂ ਆਪਣੀ ਭਾਬੀ ਨੂੰ ਰੈਡੀ ਕਰਕੇ ਦਿੱਤਾ ਸੀ। ਸੋ ਇਹ ਵੀ ਸੂਟ ਆਪਣੇ ਸਟੋਰ ਤੇ ਅਵੇਲੇਬਲ ਹੈਗਾ, ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਤੇ ਨੈਕਸਟ ਵਿੱਚ ਕਹਿੰਦੇ ਆ, ਹੈਲੋ ਦੀ, ਸੂਟ ਮਿਲ ਗਿਆ, ਬਹੁਤ ਹੀ ਜ਼ਿਆਦਾ ਪਸੰਦ ਆਇਆ ਮੈਨੂੰ, thank you so much, we will shop again surely. So ਇਹਨਾਂ ਨੂੰ ਕਾਫੀ ਸੂਟ ਭੇਜੇ ਸੀ। ਨੈਕਸਟ ਵਿੱਚ ਕਹਿੰਦੇ ਆ, ਹਾਂਜੀ ਦੀ, ਸੂਟ ਮਿਲ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ, thank you so much. So ਇਹ ਲਾਈਨਸ ਵਾਲੇ ਸੂਟ ਨੇ, ਇਹ ਵੀ ਅਵੇਲੇਬਲ ਨੇ। ਤੇ thank you the, suit ਮਿਲ ਗਿਆ, ਮੈਨੂੰ ਡਰ ਲੱਗ ਰਿਹਾ ਸੀ ਪਤਾ ਨਹੀਂ ਸੂਟ ਆਏਗਾ ਤੇ ਕਿੱਦਾਂ ਦਾ ਹੋਊਗਾ, ਪਰ ਬਹੁਤ ਸੋਹਣਾ ਸੂਟ ਸੀ, ਮੈਂ ਫੇਰ ਮੰਗਵਾਉਂਗੀ। ਹੈਲੋ ਦੀ, ਸਾਰਿਆਂ ਨੂੰ ਸੂਟ ਬਹੁਤ ਪਸੰਦ ਆਇਆ, ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਸੀ, thank you. ਤੇ ਨੈਕਸਟ ਵਿੱਚ ਕਹਿੰਦੇ ਆ, a boutique that deals in high end fashionable clothing, I am extremely happy with my purchase, all over very good Fanostyle, thank you. Next ਵਿੱਚ ਕਹਿੰਦੇ ਆ, ਮੈਨੂੰ ਪਾਰਸਲ ਮਿਲ ਗਿਆ, ਬਹੁਤ ਸੋਹਣਾ ਸੂਟ ਹੈ, ਫੈਬਰਿਕ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈ, ਅਸੀਂ ਨੈਕਸਟ ਟਾਈਮ ਵੀ ਤੁਹਾਡੇ ਤੋਂ ਹੀ ਆਰਡਰ ਕਰਾਂਗੇ। ਤੇ ਨੈਕਸਟ ਵਿੱਚ ਕਹਿੰਦੇ ਆ, ਦੀ ਸੂਟ ਮਿਲ ਗਿਆ, will order more and more, thank you.
ਜੀ ਨੈਕਸਟ ਸੂਟ ਆ ਗਿਆ ਪੂਰਾ, ਜਿਵੇਂ ਤੁਸੀਂ ਐਜ਼ ਏ ਬ੍ਰਾਈਡਲ ਵੀ ਪਾ ਸਕਦੇ ਹੋ ਜਾਂ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ ਉਹ ਵੀ ਪਾ ਸਕਦੇ ਆ, ਜਾਂ ਤੁਹਾਡੇ ਕੋਲ ਘਰ 'ਚ ਕੋਈ ਖਾਸ ਪ੍ਰੋਗਰਾਮ ਆਇਆ ਤਾਂ ਉੱਤੇ ਪਾਇਆ ਬਹੁਤ ਸੋਹਣਾ ਲੱਗੂਗਾ। ਪਿਓਰ organza ਤੇ ਪੂਰਾ ਸੂਟ ਲਖਨਊ ਵਰਕ ਤੇ ਬਣਿਆ ਹੋਇਆ, ਵੇਖੋ ਪੂਰਾ ਹੈਵੀ ਸੂਟ ਆ ਇਹ, ਹਾਂ ਵੇਖੋ। ਤੇ ਇਹਦਾ ਨੈਕ ਨਹੀਂ ਬਣਿਆ, ਸੋ ਲੈਂਥ ਤੁਸੀਂ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਲੈਂਥ ਚਾਹੀਦੀ ਆ ਉਨੀ ਰੱਖ ਕੇ। ਤੇ ਆਹ ਵਾਲੀਆਂ ਇਹਦੀਆਂ ਬਾਹਾਂ ਨੇ, ਬਾਹਾਂ ਵੀ ਪੂਰੀਆਂ ਹੈਵੀ ਨੇ। ਸੋ ਸ਼ਰਟ ਵੀ ਪੂਰੀ ਹੈਵੀ ਹੋ ਗਈ ਤੇ ਨਾਲ ਇਹਦੇ ਕਰੇਪ ਦੀ ਬਾਟਮ ਆ। ਸੋ ਤੁਸੀਂ ਇਹਨੂੰ ਲਹਿੰਗਾ, ਪਲਾਜ਼ੋ, ਸ਼ਰਾਰਾ ਕੁਛ ਵੀ ਸਟਿਚ ਕਰਾ ਸਕਦੇ ਹੋ, ਸਲਵਾਰ ਸੂਟ ਬਹੁਤ ਸੋਹਣਾ ਲੱਗੂਗਾ। ਤੇ ਨਾਲ ਪਿਓਰ organza ਦਾ ਫੋਰ ਸਾਈਡ ਦੁਪੱਟਾ ਬਣਿਆ ਹੋਇਆ।
ਆਹ ਵੇਖੋ, ਸੋ ਬਹੁਤ ਸੋਹਣਾ ਸਰਦਾਰੀ ਜਿਹਾ ਸੂਟ ਬਣਿਆ ਹੋਇਆ ਇਹ। ਲਓ ਜੀ, ਨੈਕਸਟ ਸੂਟ ਆ ਗਿਆ ਕਰੇਪ ਦਾ। ਸੋ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਕਈ ਨਾ ਐ ਕਰਦੇ ਹੁੰਦੇ, ਜਿਵੇਂ ਇਹਦਾ ਗਲਾ ਨਹੀਂ ਬਣਿਆ, ਇਹਨੂੰ ਸ਼ਾਰਟ ਕੁੜਤੀ ਬਣਾ ਲੈਂਦੇ ਆ ਤੇ ਨਾਲ ਲਹਿੰਗਾ ਬਣਾ ਲੈਂਦੇ ਆ। ਜੇ ਤੁਸੀਂ ਲੌਂਗ ਰੱਖਣਾ ਤਾਂ ਲੌਂਗ ਵੀ ਰੱਖ ਸਕਦੇ ਹੋ। ਆ ਵੇਖੋ, ਸਾਰੇ ਸੂਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ। ਸੋ ਬਹੁਤ ਸੋਹਣਾ ਡਿਫਰੈਂਟ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਸਾਰੇ ਉੱਪਰ ਤਾਂ ਨੂੰ ਵੇਲਾਂ ਜਾਂਦੀਆਂ ਨੇ। ਸੋ ਗਲਾ ਨਹੀਂ ਬਣਿਆ, ਲੈਂਥ ਤੁਸੀਂ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ ਜਿੰਨੀ ਤੁਹਾਨੂੰ ਲੈਂਥ ਚਾਹੀਦੀ ਆ। ਮੇਨ ਘੇਰੇ ਤੇ ਬਹੁਤ ਹੀ ਪਿਆਰਾ ਤੇ ਡਿਫਰੈਂਟ ਜਿਹਾ ਬਹੁਤ ਸਫਾਈ ਨਾਲ ਹੈਂਡ ਵਰਕ ਹੋਇਆ ਹੋਇਆ। ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ ਤੇ ਨਾਲ ਇਹਦੇ ਚਨੌਨ ਦਾ ਦੁਪੱਟਾ ਫੋਰ ਸਾਈਡ ਬਣਿਆ ਹੋਇਆ ਕੱਟ ਵਰਕ ਵਾਲਾ। ਆ ਵੇਖੋ। ਸੋ ਇਹ ਹੋ ਗਏ ਸਾਰੇ ਆਪਣੇ ਅੱਜ ਦੇ ਸੂਟ। ਤੁਹਾਨੂੰ ਇਹਨਾਂ 'ਚੋਂ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ। ਬਾਕੀ ਕੈਸ਼ ਔਨ ਡਿਲੀਵਰੀ ਆਪਣੀ ਪੂਰੇ ਇੰਡੀਆ 'ਚ ਅਵੇਲੇਬਲ ਆ, ਸ਼ਿਪਿੰਗ ਵੀ ਫ੍ਰੀ ਆ ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਤੇ ਜੇ ਤੁਸੀਂ ਸਟੋਰ ਤੇ ਆਉਣਾ ਤਾਂ ਸਭ ਤੋਂ ਵਧੀਆ, ਕਿਉਂਕਿ ਤੁਸੀਂ ਆਪਣੀ ਚੋਇਸ ਦੇ ਬਹੁਤ ਸਾਰੇ ਸੂਟ ਲੈ ਸਕਦੇ ਹੋ ਤੇ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। Fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਤੇ ਆਪਣੇ ਬਹੁਤ ਸਾਰੇ ਲਹਿੰਗੇ ਹੈਂਡ ਵਰਕ ਵਾਲੇ ਰੈਡੀ ਹੋ ਗਏ ਤੇ ਇਸ ਟਾਈਮ ਸਾਡੇ ਕੋਲੇ ਅਕਤੂਬਰ ਤੱਕ ਬੁਕਿੰਗ ਹੋ ਗਈ ਆ ਲਹਿੰਗਿਆਂ ਦੀ। ਸੋ ਜੇ ਤੁਹਾਡਾ ਨਵੰਬਰ, ਦਸੰਬਰ, ਜਨਵਰੀ 'ਚ ਕਿਸੇ ਵੀ ਮਹੀਨੇ 'ਚ ਵਿਆਹ ਆ ਰਿਹਾ, ਤੁਸੀਂ ਬੁਕਿੰਗ ਕਰ ਲਓ, ਕਿਉਂਕਿ ਆਪਾਂ ਸਿਰਫ ਲਿਮਟਿਡ ਜਿਹੇ ਲਹਿੰਗੇ ਬੁੱਕ ਕਰਦੇ ਹੁੰਦੇ ਆ। ਜਦੋਂ ਮਤਲਬ ਪੂਰਾ ਫੁੱਲ ਹੋ ਜਾਂਦਾ ਵੀ ਕਾਫੀ ਲਹਿੰਗੇ ਹੋ ਜਾਂਦੇ, ਫਿਰ ਆਪਾਂ ਬੁਕਿੰਗ ਬੰਦ ਕਰ ਦਿੰਦੇ ਆ। ਸੋ ਇਸ ਵਾਰੀ ਵੀ ਅਸੀਂ ਜਦੋਂ ਦਸੰਬਰ ਆ ਗਿਆ ਸੀ, ਅਸੀਂ ਮਾਰਚ ਮਹੀਨੇ ਤੱਕ ਦੀ ਬੁਕਿੰਗ ਕਰ ਲਈ ਸੀ। ਤੇ ਤੁਸੀਂ ਵੀ ਬੁਕਿੰਗ ਕਰ ਲਓ ਆਪਣੀ, ਜਿਹੜਾ ਵੀ ਲਹਿੰਗਾ ਰੈਡੀ ਕਰਾਉਣਾ, ਬ੍ਰਾਈਡਲ ਲਹਿੰਗਾ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਸੋ ਇਹ ਹੋ ਗਏ ਸਾਰੇ ਸੂਟ। ਫੇਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।